ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਹੋਰ ਵੀਡੀਓ ਤੁਹਾਨੂੰ ਬਰਗਾੜੀ ਦੇ ਵਿੱਚੋਂ ਦਿਖਾਊਂਗਾ। ਬਰਗਾੜੀ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਕੋਟਕਪੂਰੇ ਤੋਂ ਬਾਜੇਖਾਨੇ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਇਹ ਫੇਰ ਵੀਡੀਓ ਵਿਕਰੀ ਵਾਲੇ ਭਰਾਵਾਂ ਕੋਲੋਂ ਬਣਾ ਰਹੇ ਹਾਂ, ਜਿਨ੍ਹਾਂ ਕੋਲ ਕੱਟੀਆਂ ਝੋਟੀਆਂ ਆਉਂਦੀਆਂ ਰਹਿੰਦੀਆਂ, ਤੇ ਬਾਈ ਦਾ ਨਾਮ ਗੁਰਦਾਸ ਹੈ। ਚਾਰ ਨਗ ਅੱਜ ਵੀਡੀਓ 'ਚ ਦਿਖਾਊਂਗਾ। ਦੋ ਸੈਂਟਰ ਵਾਲੀਆਂ ਤਾਂ ਮੈਨੂੰ ਜਿੰਨਾ ਕੁ ਮੈਂ ਦੇਖਿਆ ਤਾਂ ਬਿਲਕੁਲ ਛੋਟੀ ਉਮਰ ਦੀਆਂ ਕੱਟੀਆਂ ਹੀ ਐ, ਪਰ ਸਾਰੀਆਂ ਹੀ ਸੰਭੀਆਂ ਚੰਗੀਆਂ ਹੁੰਦੀਆਂ, ਢਾਂਚੇ ਸੋਹਣੇ ਹੁੰਦੇ ਆ। ਆਓ ਮਿਲੀਏ ਬਾਈ ਨੂੰ ਤੇ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਕਰਾਂਗੇ। ਗੁਰਦਾਸ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਦਾਸ, ਚਾਰ ਝੋਟੀਆਂ ਅੱਜ ਆਪਣੇ ਕੋਲ।
ਹਾਂਜੀ ਹਾਂਜੀ, ਚਾਰ ਆ ਜੀ ਅੱਜ ਆਪਣੇ।
ਪਹਿਲੇ ਨੰਬਰ ਵਾਲੀ ਝੋਟੀ ਜਿਹੜੀ ਹੈ ਇਸ ਸਾਈਡ ਦੇ ਉੱਤੇ ਖੜੀ ਹੈ,
ਹਾਂ ਹਾਂ, ਕੋਈ ਨਾ ਵਿਖਾਉਂਦੇ ਆ ਪਹਿਲਾਂ ਆਪਣੇ ਸਾਰੀਆਂ ਕੱਟੀਆਂ, ਜਾਣੀ ਕਿ ਵੇਖ ਸਕਦੇ ਹੋ।
ਸਹੀ ਹੈ।
ਜਿਵੇਂ ਆਹ ਵੇਖੋ, ਆ ਵੀ ਕੱਟੀ ਛੋਟੀ ਉਮਰ ਦੀ ਆ ਜਮਾਂ, ਬਹੁਤ ਸੀਲ ਸ਼ਰੀਫ ਆ, ਕੋਈ ਹੋਵੇ ਕੋਈ।
ਸੋ ਥਣ ਦੇਖੋ ਦੋਸਤੋ ਇਹਦੇ ਵੀ ਕਰਮ ਵਾਲੀ,
ਸਾਰੀਆਂ ਕੱਟੀਆਂ ਤੇ ਆ ਪਹਿਲੇ ਨੰਬਰ ਵਾਲੇ ਦੀ ਵੇਖ ਲਓ।
ਸੋ ਇਹਦੇ ਵੀ ਥਣ ਤੁਸੀਂ ਦੇਖ ਸਕਦੇ ਹੋ, ਫੁੱਲ ਬਿੱਥੀ ਤੇ ਸੋਹਣੇ ਥਣ ਹੈ। ਗੁਰਦਾਸ, ਦੰਦੋਂ ਕਿਵੇਂ ਆ ਬਾਈ ਤੇ ਰੇਟ ਕੀ ਰਹੂਗਾ?
ਇਹਦਾ ਰੇਟ ਆਪਾਂ ਅਠੱਤੀ ਹਜ਼ਾਰ ਰੁਪਇਆ ਕਰਦੇ ਆ ਤੇ ਦੰਦੋਂ ਖੀਰੀ ਆ।
ਤੋਰ ਦੇ ਬਈ। ਸੋ ਦੋਸਤੋ ਰੇਟ ਅਠੱਤੀ ਹਜ਼ਾਰ ਹੈ ਤੇ ਦੰਦੋਂ ਖੀਰੀ ਹੈ।
ਆ ਥੋੜੇ ਚਾਰ ਕੁ ਵਾਲ ਚਿੱਟੇ ਆ ਗਏ ਇੱਥੇ।
ਸਹੀ ਹੈ। ਸੋ ਮੱਥੇ 'ਚ ਛੋਟਾ ਜਿਹਾ ਬੱਲ ਹੈਗਾ, ਢਾਂਚਾ ਬਹੁਤ ਸੋਹਣਾ ਹੈ, ਸਟਰਕਚਰ ਤਾਂ ਉੱਤੋਂ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ, ਤੁਹਾਨੂੰ ਪਸੰਦ ਆਊਗੀ ਇਹ ਝੋਟੀ ਵੀ। ਬਾਕੀ ਕੋਲੋਂ ਆ ਕੇ ਦੇਖ ਲਿਆ ਕਰੋ ਜਿਹੜਾ ਨਗ ਤੁਸੀਂ ਖਰੀਦਣਾ ਹੁੰਦਾ, ਕਿਉਂਕਿ ਨੰਬਰ ਸਕਰੀਨ ਤੇ ਚੱਲਦਾ ਰਹਿੰਦਾ, ਤਸੱਲੀ ਪਸ਼ੂ ਦੀ ਕੋਲੋਂ ਆ ਕੇ ਕੀਤੀ ਜਾਂਦੀ ਹੁੰਦੀ ਹੈ। ਪਹਿਲੇ ਨੰਬਰ ਤੇ ਸੋਹਣੀ ਝੋਟੀ, ਸੋਹਣੇ ਢਾਂਚੇ ਦੀ ਹੈ, ਚੰਗੀ ਸੰਭੀ ਹੋਈ ਹੈ। ਇਹ ਤੋਂ ਬਾਅਦ 'ਚ ਤੁਹਾਨੂੰ ਮੈਂ ਤਿੰਨ ਹੋਰ ਝੋਟੀਆਂ ਦਿਖਾਉਣੀਆਂ, ਦੋ ਕੱਟੀਆਂ ਬਿਲਕੁਲ ਛੋਟੇ ਛੋਟੇ ਸਿੰਗ ਤੇ ਛੋਟੀਆਂ।
ਇਹ ਮੀਣੀ ਹੈ ਜੀ ਦੋ ਨੰਬਰ ਵਾਲੇ, ਬਹੁਤ ਚੰਗੇ ਥਣ ਤੁਹਾਨੂੰ ਪਹਿਲਾਂ ਹੀ ਵਿਖਾਏ ਆ, ਬਹੁਤ ਜਾਣੀ ਕਿ ਬਹੁਤ ਸਾਫ ਸੁਥਰੀ ਆ ਥਣਾ ਥੁਣਾ ਦੀ।
ਇਹ ਮੀਣੀ ਹੈ, ਸਹੀ, ਠੀਕ ਹੈ।
ਤੇ
ਇਹਦਾ ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਵੀ ਅਠੱਤੀ ਹਜ਼ਾਰ ਰੁਪਇਆ, ਮੀਣੀ ਆ, ਸਿੰਗਾਂ ਤੋਂ ਹੈਲਦੇ ਆ ਦੋਨੇ।
ਤੋਰ ਦੇ। ਸੋ ਰੇਟ ਇਹਦਾ ਵੀ ਅਠੱਤੀ ਹਜ਼ਾਰ ਆ ਤੇ ਸਿੰਗ ਦੋਨੇ ਹੀ ਹਿਲਦੇ ਆ, ਮੀਣੀ ਝੋਟੀ ਬਣੂਗੀ ਇਹ। ਢਾਂਚਾ ਹੋ ਸਕਦਾ ਵੀ ਇਸ ਲੋਟ ਚੋਂ ਸਾਰੀਆਂ ਚੋਂ ਹੀ ਖੁੱਲਾ ਹੋਵੇ ਉੱਤੋਂ।
ਸਿੰਗ ਵਿਖਾ ਦੋ
ਸਿੰਗ ਇਹ ਦੋਨੇ ਹੀ ਹਿਲਦੇ ਆ ਦੋਸਤੋ, ਥੱਲੇ ਨੂੰ ਹੀ ਜਾਣਗੇ। ਤੋਰ ਦੇ ਬਾਈ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਸੰਭੀ ਇਹ ਵੀ ਚੰਗੀ ਹੈ, ਥੱਲੋਂ ਬੜੀ ਚੰਗੀ, ਇਹਦੇ ਝੋਲ ਜਿਹੜੇ ਥਣ ਦਿਸਦੇ ਆ, ਨਾਲ ਮਾਸ ਖੁੱਲਾ ਡੁੱਲਾ ਦਿੰਦਾ। ਸਟਰਕਚਰ ਇਹਦਾ ਵੀ ਦੇਖ ਲਓ ਤੁਸੀਂ। ਸੋ ਇਹ ਮੀਣੀ ਝੋਟੀ, ਮੀਣੀ ਕੱਟੀ ਹੈ ਦੋਸਤੋ। ਸਿੰਗ ਥੱਲੇ ਨੂੰ ਜਾ ਵੜਨੇ ਹੁੰਦੇ ਜਿਹੜੇ ਹਿਲਦੇ ਹੁੰਦੇ, ਕਿਉਂਕਿ ਥੱਲੇ ਨੂੰ ਹੀ ਪਸ਼ੂ ਲੈ ਕੇ ਜਾਂਦਾ ਉਸ ਤੋਂ ਬਾਅਦ 'ਚ। ਦੋ ਨੰਬਰ ਤੇ ਤੁਹਾਨੂੰ ਇਹ ਦਿਖਾ ਰਹੇ ਹਾਂ। ਤਿੰਨ ਨੰਬਰ ਤੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਊਂਗਾ, ਛੋਟੇ ਛੋਟੇ ਸਿੰਗ ਹੈ ਤਿੰਨ ਨੰਬਰ ਵਾਲੀ ਦੇ ਵੀ।
ਇਹ ਵੇਖ ਲਓ।
ਸਹੀ ਹੈ। ਥਣ ਤੇ ਇਹਦੇ ਗੁਰਦਾਸ ਦੇਖੇ ਹੋਏ ਆ ਬਾਈ। ਰੇਟ ਇਹਦਾ ਕੀ ਰਹਿਣਾ ਗੁਰਦਾਸ?
ਰੇਟ ਇਹਦਾ ਤੇਤੀ ਹਜ਼ਾਰ ਰੁਪਇਆ ਜੀ।
ਤੇਤੀ ਹਜ਼ਾਰ ਰੇਟ ਆ ਦੋਸਤੋ, ਤੇ ਇਹਦੇ ਵੀ ਛੋਟੇ ਛੋਟੇ ਸਿੰਗ ਆ।
ਗਿਆਰਾਂ ਮਹੀਨੇ ਉਮਰ ਹੈ ਤੇ ਜਿਵੇਂ ਜਾਣੀ ਕਿ ਡੇਢ ਸਾਲ ਜਿੰਨਾ ਵਜਨ ਹੁਣ ਹੋਊਗਾ ਇਹਦਾ।
ਸਹੀ, ਉਮਰ ਛੋਟੀ ਹੈ, ਖੈਰ ਤੁਹਾਨੂੰ ਸਿੰਗਾਂ ਤੋਂ ਵੀ ਅੰਦਾਜ਼ਾ ਹੋਊਗਾ, ਢਾਂਚੇ ਤੋਂ ਵੀ ਅੰਦਾਜ਼ਾ ਹੋਊਗਾ।
ਓਏ
ਦੇਖੋ,
ਸਿੰਗ ਮੋੜੀ ਆਉਂਦੀ ਆ, ਵਲ ਪਾਈ ਬੈਠੀ ਆ ਪੂਰਾ।
ਸਹੀ ਹੈ।
ਆਇਆ ਪੁੱਤ।
ਸੋ ਇਹਦਾ ਰੇਟ ਤੇਤੀ ਹਜ਼ਾਰ। ਛੋਟੀ ਕੱਟੀ ਹੈ, ਉਮਰ ਛੋਟੀ ਦੀ ਹੈ, ਪਰ ਪਲੀ ਫੁੱਲ ਹੈ ਮਤਲਬ।
ਕੱਦ ਕੁੱਦ ਬਹੁਤ ਕਰੂਗੀ ਜੀ, ਗਿਆਰਾਂ ਮਹੀਨੇ ਉਮਰ ਆ ਸਾਰੀ।
ਹੂੰ ਲੰਬਾਈ ਗਰਦਨ ਦੀ ਦੇਖ ਸਕਦੇ ਹੋ ਤੁਸੀਂ, ਢਾਂਚਾ ਦੇਖ ਸਕਦੇ ਹੋ। ਲੈ ਚੱਲ ਬਈ। ਤਿੰਨ ਨੰਬਰ ਤੇ ਸੀ ਇਹ। ਚਾਰ ਨੰਬਰ ਤੇ ਇੱਕ ਹੋਰ ਕੱਟੀ ਤੁਹਾਨੂੰ ਮੈਂ ਦਿਖਾ ਦੇਣੀ ਹੈ।
ਇਹ ਥੱਲੋਂ ਨਹੀਂ ਵੇਖੀ, ਇਹ ਵੀ ਬਹੁਤ ਸਾਫ ਸੁਥਰੀ ਆ ਥੱਲਿਓਂ।
ਠੀਕ ਹੈ,
ਹਾਂ,
ਬਹੁਤ ਸੋਹਣੀ ਝੋਟੀ ਦੱਸੋ ਥੱਲੇ, ਸਹੀ ਹੈ।
ਚਾਰੇ ਕੱਟੀਆਂ ਆਪਾਂ ਥਣਾ ਤੋਂ ਜਮਾ ਝੋਲੀ ਇੱਕ ਨੰਬਰ ਆ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹ ਡੇਢ ਸਾਲ ਉਮਰ ਆ ਜੀ, ਰੇਟ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਪੈਂਤੀ ਹਜ਼ਾਰ ਰੇਟ ਆ ਦੋਸਤੋ ਤੇ ਡੇਢ ਸਾਲ।
ਹਾਂਜੀ, ਧਲਿਆਰੇ ਅੱਜ ਹੀ ਪਾਇਆ ਨਾ, ਸੰਗਲ ਸੀਗਾ ਗਲ 'ਚ।
ਠੀਕ ਹੈ, ਸੋ
ਆਇਆ ਪੁੱਤ ਓਏ,
ਇਹਦਾ ਰੇਟ ਪੈਂਤੀ ਹਜ਼ਾਰ ਆ। ਭਾਅ ਅਲੱਗ-ਅਲੱਗ ਹੈ, ਪਸ਼ੂ ਥੱਲੋਂ ਥਣਾਂ ਦੇ ਸਾਰੇ ਹੀ ਸੁਨੱਖੇ ਆ, ਢਾਂਚੇ ਸੋਹਣੇ ਇਹਨਾਂ ਦੇ। ਕੋਲੋਂ ਆ ਕੇ ਦੇਖ ਲਓ ਵੀ ਕਿਹੜੀ ਝੋਟੀ ਕਿੱਡਾ ਕੁ ਕੱਦ ਕਰਕੇ ਵੱਡੀ ਮੱਝ ਬਣੂਗੀ।
ਆਇਆ ਪੁੱਤ ਓਏ।
ਬਾਕੀ ਤੁਸੀਂ ਤਸੱਲੀ ਕਰਨ ਦਾ ਹੱਕ ਰੱਖਦੇ ਹੋ, ਜਿਹਨੇ ਪੈਸੇ ਲਾਉਣੇ ਆ ਆਪਦੀ ਨਿਰਖ ਪਰਖ ਕਰ ਲਿਓ। ਨਗ ਚਾਰ ਆ ਦੋਸਤੋ ਤੇ ਚਾਰਾਂ ਦੇ ਰੇਟ ਵੀਡੀਓ 'ਚ ਕਰਤੇ ਆ। ਇੱਕ ਬੇਨਤੀ ਹੈ ਵੀ ਜਿਹੜਾ ਭਰਾ ਵੀਡੀਓ 'ਚ ਰੇਟ ਕਰਦਾ ਹੁੰਦਾ, ਨਹੀਂ ਪਸ਼ੂ ਪਸੰਦ ਤੁਸੀਂ ਨਹੀਂ ਖਰੀਦੋਗੇ, ਜੇ ਤੁਹਾਨੂੰ ਮਹਿੰਗਾ ਲੱਗਦਾ ਕਮੈਂਟ ਕਰਕੇ ਉਹਦਾ ਦਿਲ ਜਿਹਾ ਨਾ ਤੋੜਿਆ ਕਰੋ, ਫਿਰ ਸਾਰੇ ਭਰਾਵਾਂ ਤੋਂ ਹੀ ਰੇਟ ਆਪਾਂ ਵੀਡੀਓ 'ਚ ਕਰਾਉਣ ਲੱਗ ਜਾਂਗੇ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਪਸ਼ੂ, ਚਾਰ ਝੋਟੀਆਂ ਸੋਹਣੀਆਂ ਸੀਗੀਆਂ ਬਾਈ ਕੋਲ ਤੇ ਵਿਕਰੀ ਵਾਲੀਆਂ, ਤੁਸੀਂ ਖਰੀਦ ਸਕਦੇ ਹੋ। ਧੰਨਵਾਦ।